ਦੋਸਤੋ, ਮੈਂ ਹਾਂ Gurprem Lehri ਤੇ ਆਜੋ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਗੁਰੂਸਰ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਬਾ ਜੀ, ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਇਤਿਹਾਸ ਜੀ ਮਹਾਰਾਜ ਛੇਵੇਂ ਪਾਤਸ਼ਾਹ, ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤੀਸਰੀ ਜੰਗ ਦਾ ਸਥਾਨ ਆ ਜੀ।
ਜੀ।
ਜਿੱਥੇ ਤੀਸਰੀ ਜੰਗ ਲੱਲਾ ਬੇਗ ਦੇ ਨਾਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀ ਹੈ।
ਜੀ।
ਪੈਂਤੀ ਦੇ ਨਾਲ ਤੀਜੀ ਜੰਗ ਦਾ ਸਥਾਨ ਆ, ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੱਲਾ ਬੇਗ ਦੇ ਨਾਲ ਜੰਗ ਲੜੀ।
ਜੀ।
ਤੇ ਇੱਥੇ ਸਥਾਨ ਤੇ ਜੀ ਬਾਰਾਂ ਸੌ ਪਝੱਤਰ ਸਿੰਘ ਆ ਜਿਹੜੇ ਉਹ ਸ਼ਹੀਦ ਹੋਏ ਹੋਏ ਆ।
ਬਾਰਾਂ ਸੌ ਪਝੱਤਰ।
ਬਾਰਾਂ ਸੌ ਪਝੱਤਰ ਸਿੰਘ ਸ਼ਹੀਦ ਹੋਏ ਆ ਜੀ। ਤੇ ਇਹ ਸਥਾਨ ਗੁਰਦੁਆਰਾ ਟਿੱਬਾ ਸਾਹਿਬ ਆ ਜੀ।
ਜੀ।
ਇਹਦੇ ਨਾਲ ਹੀ ਸੁਸ਼ੋਭਿਤ ਆ, ਜਿੱਥੇ ਜਦੋਂ ਜੰਗ ਦੀ, ਦੀ ਸਮਾਪਤੀ ਹੋਈ, ਬਾਅਦ ਦੇ ਵਿੱਚ ਜਿੰਨੇ ਮੁਸਲਮਾਨ ਮਾਰੇ ਗਏ ਉਹਨਾਂ ਨੂੰ ਇੱਕ ਖੂਹ ਦੇ ਵਿੱਚ ਦਫਨਾਇਆ ਗਿਆ। ਜਿਹੜੇ ਸਿੰਘ ਸ਼ਹੀਦ ਹੋਏ ਸੀ ਬਾਰਾਂ ਸੌ ਪਝੱਤਰ, ਉਹਨਾਂ ਨੂੰ ਗੁਰੂ ਸਾਹਿਬ ਨੇ ਉਹ ਖੂਹ ਮਿੱਟੀ ਨਾਲ ਪੂਰ ਕੇ ਉੱਪਰ ਥੜਾ ਸਾਹਿਬ ਬਣਾ ਕੇ ਤੇ ਬਾਰਾਂ ਸੌ ਪਝੱਤਰ ਸਿੰਘਾਂ ਦਾ ਆਪਦੇ ਹੱਥੀਂ ਸੰਸਕਾਰ ਕੀਤਾ ਜੀ।
ਹੂੰ। ਜੀ।
ਉਹ ਇਸ ਸਥਾਨ ਤੋਂ ਬਿਲਕੁਲ ਸ਼ਿਵ ਦੇ ਪਾਸੇ ਗੁਰਦੁਆਰਾ ਸ਼ਹੀਦਗੰਜ ਸਥਾਪਿਤ ਆ ਜੀ।
ਉਹ ਇੱਥੋਂ ਕਿੰਨੇ ਕੁ ਦੂਰ ਹੈਗਾ ਜੀ?
ਉਹ ਇੱਥੋਂ ਨਾਲ ਹੀ ਹੈ ਜੀ, ਸ਼ਿਵ ਦੇ ਵਾਲੇ ਪਾਸੇ ਅੱਧਾ ਕਿਲੋਮੀਟਰ ਤੇ।
ਠੀਕ ਹੈ ਜੀ।
ਨਾਲ ਹੀ ਗੁਰਦੁਆਰਾ ਤੰਬੂ ਸਾਹਿਬ ਆ ਉਹਦੇ ਜੀ।
ਜੀ।
ਜਿੱਥੇ ਗੁਰੂ ਸਾਹਿਬ ਨੇ ਤੰਬੂ ਲਾਏ ਸੀ। ਉਹ ਜੰਗ ਆ, ਉਹ ਗੁ- ਗੁਰਦੁਆਰਾ ਤੰਬੂ ਸਾਹਿਬ ਆ ਜਿੱਥੇ ਗੁਰੂ ਸਾਹਿਬ ਨੇ ਤੰਬੂ ਲਾਇਆ ਸੀ, ਸਥਾਨ ਸੀ ਜਿੱਥੇ ਬੈਠੀਆਂ ਸੀ ਫੌਜਾਂ, ਗੁਰੂ ਸਾਹਿਬ ਬੈਠੇ ਸੀ। ਇਹ ਸਥਾਨ ਆ ਜਿੱਥੋਂ ਗੁਰੂ ਸਾਹਿਬ ਜੰਗ ਦਾ ਦ੍ਰਿਸ਼ ਦੇਖਦੇ ਹੁੰਦੇ ਸੀ ਖੜ੍ਹ ਕੇ। ਇਹ ਉਸ ਉਹਨਾਂ ਟਾਈਮਾਂ ਦੇ ਵਿੱਚ ਵੀ ਉੱਚਾ ਸਥਾਨ ਸੀ ਤੇ ਅੱਜ ਵੀ ਇਹ ਉੱਚਾ ਸਥਾਨ ਆ। ਇਸ ਲਈ ਇਸ ਦਾ ਜਿਹੜਾ ਨਾਮ ਆ ਉਹ ਗੁਰਦੁਆਰਾ ਟਿੱਬਾ ਸਾਹਿਬ ਹੈ।
ਹਾਂ ਦੋਸਤੋ, ਇਹ ਹੈ ਗੁਰਦੁਆਰਾ ਟਿੱਬਾ ਸਾਹਿਬ। ਜਿਵੇਂ ਕਿ ਬਾਬਾ ਜੀ ਨੇ ਦੱਸਿਆ ਇਤਿਹਾਸ ਦੇ ਬਾਰੇ ਤੇ ਛੇਵੇਂ ਗੁਰੂ ਨੇ ਜਿਹੜਾ ਹੈਗਾ ਇੱਥੇ ਅ, ਯੁੱਧ ਲੜਿਆ ਸੀਗਾ।
ਗੁਰੂਸਰ ਮਹਾਰਾਜ ਦੇ ਵਿੱਚ ਸਥਿਤ ਦੂਸਰੇ ਗੁਰੂ ਘਰ ਚੱਲਦੇ ਹਾਂ ਦੋਸਤੋ।
ਦੋਸਤੋ, ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਛੇਵੇਂ ਪਾਤਸ਼ਾਹ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਪਾਤਸ਼ਾਹ ਵੀ ਪਾਤਸ਼ਾਹੀ ਛੇਵੀਂ ਮਹਾਰਾਜ। ਆਜੋ ਕਰਾਉਣੇ ਆ ਤੁਹਾਨੂੰ ਇੱਥੋਂ ਦੇ ਦਰਸ਼ਨ ਤੇ ਸਰਵਣ ਕਰਾਉਣੇ ਆ ਇੱਥੋਂ ਦਾ ਇਤਿਹਾਸ।
ਗੁਰਦੁਆਰਾ ਸਾਹਿਬ ਗੁਰੂਸਰ ਪਾਤਸ਼ਾਹੀ ਛੇਵੀਂ ਮਹਿਰਾਜ। ਦੋਸਤੋ, ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਦੇ ਵਿੱਚ ਸਥਿਤ ਹੈ ਗੁਰਦੁਆਰਾ ਸਾਹਿਬ ਤੇ ਇਹਦੇ ਬਾਰੇ ਜਿਹੜਾ ਹੈਗਾ ਇਹ ਕਿਹਾ ਜਾਣਾ ਕਿ ਜਦੋਂ ਕਾਬਲ ਦੀਆਂ ਸੰਗਤਾਂ ਸੇਠ ਕਰੋੜੀ ਮੱਲ ਸਮੇਤ ਕਿਰਤ ਕਮਾਈ ਨੂੰ ਸਫਲ ਕਰਨ ਲਈ ਦਸਵੰਧ ਦੀ ਮਾਇਆ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਵਧੀਆ ਕਿਸਮ ਦੇ ਦੋ ਅਰਬੀ ਘੋੜੇ ਖਰੀਦ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ, ਤਾਂ ਲਾਹੌਰ ਪਹੁੰਚੇ ਤਾਂ ਮੁਗਲ ਹੁ- ਅ, ਹਕੂਮਤ ਦਾ ਮਨ ਘੋੜੇ ਦੇਖ ਕੇ ਬੇਈਮਾਨ ਹੋ ਗਿਆ। ਸੰਗਤਾਂ ਨੂੰ ਬਹੁਤ ਕਿਹਾ ਗਿਆ ਕਿ ਇਹ ਘੋੜੇ ਗੁਰੂ ਸ- ਜੀ ਦੀ ਭੇਟਾ ਲਈ ਲ- ਲਿਜਾਏ ਜਾ ਰਹੇ ਨੇ, ਪਰ ਮੁਗਲਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਅਨਾਇਤੁੱਲਾ ਖਾਨ ਦੇ ਦਰਬਾਰ ਪਹੁੰਚਾ ਦਿੱਤੇ। ਇਸ ਘਟਨਾ ਤੋਂ ਬਾਅਦ ਸੰਗਤ ਉਦਾਸ ਹੋ ਕੇ ਗੁਰੂ ਜੀ ਅ, ਪਾਸ ਸੁਧਾਰ ਪਹੁੰਚੀ। ਸੰਗਤ ਦੇ ਨਾਲ ਆਏ ਉਸ ਇਲਾਕੇ ਦੇ ਮਸੰਦ ਸਿ- ਸਿੱਖ ਭਾਈ ਬਖਤਮੱਲ ਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਆਪ ਜੀ ਦੀ ਭੇਟਾ ਵਾਸਤੇ ਦੋ ਕੀਮਤੀ ਘੋੜੇ ਲੈ ਕੇ ਆ ਰਹੇ ਸੀ। ਰਸਤੇ ਵਿੱਚ ਮੁਗਲ ਫੌਜਾਂ ਨੇ ਘੋੜੇ ਖੋਹ ਲਏ। ਸੰਗਤ ਦੀ ਭਾਵਨਾ ਹੈ ਕਿ ਆਪ ਜੀ ਉਹਨਾਂ ਅ, ਤੇ ਸਵਾਰੀ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਸੰਗਤ ਦੀ ਭੇਟਾ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰੋਂ ਤੁਰੇ ਸੀ, ਪਰ ਜੇ ਇਹ ਭਾਵਨਾ ਹੈ ਤਾਂ ਇਹ ਵੀ ਜ਼ਰੂਰ ਪੂਰੀ ਹੋਵੇਗੀ, ਘੋੜੇ ਗੁਰੂ ਘਰ ਪਹੁੰਚ ਜਾਣਗੇ। ਇੱਥੋਂ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਅ, ਪਹਿਲਾ ਘੋੜਾ ਘਾਹੀ ਬਣ ਕੇ ਤੇ ਦੂਜਾ ਘੋੜਾ ਜੋਤਸ਼ੀ ਬਣ ਕੇ ਵਾਪਸ ਕਰਵਾਏ। ਇਹਨਾਂ ਕੀਮਤੀ ਘੋੜਿਆਂ ਦੇ ਨਾਂ ਦਿਲਬਾਗ ਤੇ ਗੁਲਬਾਗ ਸੀ। ਇਸ ਸਮੇਂ ਗੁਰੂ ਅ, ਜੀ ਪਿੰਡ ਭਾਈ ਰੂਪੇ ਬਿਰਾਜ ਰਹੇ ਸਨ। ਭਾਈ ਬਿਧੀ ਚੰਦ ਦੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਬਾਦਸ਼ਾਹ ਨੂੰ ਸਣੇ ਕੱਪੜੀ ਅੱਗ ਲੱਗ ਗਈ। ਉਸਨੇ ਕਾਬਲ ਦੇ ਸੂਬੇ ਲੱਲਾ ਬੇਗ ਨੂੰ ਬਹਾਦਰ ਜਰਨੈਲ ਅਤੇ ਪੈਂਤੀ ਹਜ਼ਾਰ ਫੌਜ ਦੇ ਕੇ ਜੰਗ ਲਈ ਭੇਜਿਆ। ਇਧਰ ਗੁਰੂ ਜੀ ਨੇ ਜੰਗ ਲਈ ਇਸ ਸਥਾਨ ਨੂੰ ਚੁਣਿਆ ਤੇ ਇਹ ਦੋਸਤੋ ਇਹ ਜਗ੍ਹਾ ਹੈ ਜਿੱਥੇ ਅ, ਛੇਵੇਂ ਪਾਤਸ਼ਾਹ ਨੇ ਲੱਲਾ ਬੇਗ ਹੋਰਾਂ ਦੇ ਨਾਲ ਜੰਗ ਲੜੀ ਸੀ।
ਦੋਸਤੋ, ਹੁਣ ਆਪਾਂ ਚੱਲ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਸ ਗੁਰੂ ਘਰ ਦਾ ਬੜਾ ਵੱਡਾ ਇਤਿਹਾਸ ਹੈ। ਇਹ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਤੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇੱਥੇ ਤੁਸੀਂ ਕਰੋ ਗੁਰੂ ਘਰ ਦੇ ਦਰਸ਼ਨ ਤੇ ਬੇਰੀ ਸਾਹਿਬ ਦੇ ਦਰਸ਼ਨ।
ਦੋਸਤੋ, ਇਹ ਹੈ ਗੁਰਦੁਆਰਾ ਸ਼ਹੀਦਗੰਜ, ਗੁਰਦੁਆਰਾ ਸ਼ਹੀਦਗੰਜ ਸਾਹਿਬ ਗੁਰੂਸਰ ਮਹਾਰਾਜ। ਇਹਦਾ ਇਤਿਹਾਸ ਇਹ ਕਿ ਜਦੋਂ ਹਰਗੋਬਿੰਦ ਮਹਾਰਾਜ ਜੀ ਨੇ ਇੱਥੇ ਜੰਗ ਲੜਿਆ ਤਾਂ ਇੱਥੋਂ ਜਿਹੜੀ ਮੁਗਲ ਹਕੂਮਤ ਸੀ, ਜਿਨ੍ਹਾਂ ਦੇ ਵਿੱਚ ਲੱਲਾ ਬੇਗ, ਕਾਬਲੀ ਬੇਗ, ਗੁਲਖਾਂ ਆਦਿ ਤੇ ਜਿੰਨੇ ਹੋਰ ਮੁਗਲ ਫੌਜੀ ਮਰੇ, ਉਹਨਾਂ ਨੂੰ ਇੱਕ ਖੂਹ ਪੱਟ ਕੇ ਇੱਥੇ ਦੱਬਿਆ ਤੇ ਇੱਥੇ ਜੋ ਜੰਗ ਹੋਈ ਉਹਦੇ ਵਿੱਚ ਬਾਰਾਂ ਸੌ ਤਿਹੱਤਰ ਜਿਹੜੇ ਸਿੰਘ ਸੀਗੇ ਉਹ ਸ਼ਹੀਦ ਹੋਏ ਤੇ ਉਸ ਖੂਹ ਨੂੰ ਪੂਰ ਕੇ ਉੱਤੇ ਮਿੱਟੀ ਪਾ ਕੇ ਥੜਾ ਬਣਾਇਆ ਗਿਆ ਤੇ ਉਹਦੇ ਉੱਤੇ ਬਾਰਾਂ ਸੌ ਤਿਹੱਤਰ ਸਿੰਘਾਂ ਦਾ, ਸ਼ਹੀਦ ਸਿੰਘਾਂ ਦਾ ਗੁਰੂ ਸਾਹਿਬ ਨੇ ਆਪਣੇ ਹੱਥੀਂ ਸੰਸਕਾਰ ਕੀਤਾ। ਇਹਨਾਂ ਦੇ ਵਿੱਚ ਭਾਈ ਜੇਠਾ, ਭਾਈ ਮਿੰਜੂ, ਸੌਰੀ ਭਾਈ ਮੰਝ, ਭਾਈ ਮਿੰਤੂ, ਭਾਈ ਕਟਾਰੂ ਤੇ ਭਾਈ ਭੂਰਾ ਆਦਿ ਪ੍ਰਮੁੱਖ ਸ਼ਾਮਲ ਸਨ। ਇਹ ਦੋਸਤੋ ਉਹ ਇਤਿਹਾਸਕ ਬੇਰੀ ਹੈ ਜਿੱਥੇ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਦਾ ਜਿਹੜਾ ਘੋੜਾ ਸੀਗਾ ਉਹ ਬੰਨ੍ਹਿਆ ਗਿਆ ਸੀ। ਤੁਸੀਂ ਕਰ ਲਓ ਦਰਸ਼ਨ, ਹਲੇ ਵੀ ਜਿਹੜੀ ਬੇਰੀ ਹੈ ਉਹ ਉਸੇ ਹਾਲ ਦੇ ਵਿੱਚ ਮੌਜੂਦ ਹੈ।
ਚਲੋ ਹੁਣ ਚੱਲਦੇ ਹਾਂ ਗੁਰਦੁਆਰਾ ਗੁੰਮਟਸਰ ਸਾਹਿਬ ਮਾੜੀ ਮਹਾਰਾਜ। ਹਾਲਾਂਕਿ ਇਸ ਗੁਰੂ ਘਰ ਦੇ ਪ੍ਰਬੰਧਕਾਂ ਦਾ ਜਿਹੜਾ ਰਿਸਪੌਂਸ ਸੀ ਬੜਾ ਮਾੜਾ ਰਿਹਾ, ਕਿਸੇ ਨੇ ਵੀ ਇਤਿਹਾਸ ਦੱਸਣ ਦੀ ਜ਼ਹਿਮਤ ਨਹੀਂ ਕੀਤੀ, ਪਰ ਬੋਰਡ ਤੇ ਲੱਗੇ ਇਤਿਹਾਸ ਦੇ ਅਨੁਸਾਰ ਇਸ ਥਾਂ ਤੇ ਮਹਾਬਲੀ ਯੋਧਾ ਜੈਦ ਪੁਰਾਣਾ ਨਾਲ ਬਾਬਾ ਕਾਲਾ ਜੀ ਤੇ ਗੁਰੂ ਜੀ ਕੀ ਤਿੰਨ ਸੌ ਫੌਜ ਸਮੇਤ ਆਪਸ ਵਿੱਚ ਘਮਸਾਨ ਦੀ ਜੰਗ ਹੋਈ, ਜਿਸ ਵਿੱਚ ਜਦ ਜੈਦ ਪੁਰਾਣੇ ਨੇ ਬਰਛੀ ਦਾ ਵਾਰ ਬਾਬੇ ਕਾਲੇ ਉੱਪਰ ਕੀਤਾ ਤਾਂ ਉਸ ਸਮੇਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੋਹੇ ਦੀ ਐਰਨ ਅੱਗੇ ਕਰ ਦਿੱਤੀ, ਪਰ ਬਰਛੀ ਨੇ ਐਰਨ ਚੀਰ ਕੇ ਬਾਬੇ ਕਾਲੇ ਦੇ ਦੇ ਦੋ ਦੰਦ ਤੋੜ ਦਿੱਤੇ। ਫਿਰ ਜਦ ਬਾਬੇ ਨੇ ਵਾਰ ਕੀਤਾ ਤਾਂ ਜੈਦ ਪੁਰਾਣਾ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਗਿਆ। ਬਾਬੇ ਕਾਲੇ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮਹਾਬਲੀ ਯੋਧਾ ਮਾਰ ਦਿੱਤਾ ਹੈ। ਗੁਰੂ ਸਾਹਿਬ ਨੇ ਜਦੋਂ ਐਰਨ ਦੇ ਟੁਕੜੇ ਦਿਖਾ ਕੇ ਕਿਹਾ ਕਿ ਅਸੀਂ ਇਹ ਐਰਨ ਅੱਗੇ ਕਰਕੇ ਤੈਨੂੰ ਬਚਾਇਆ, ਤਾਂ ਬਾਬੇ ਕਾਲੇ ਦਾ ਹੰਕਾਰ ਟੁੱਟ ਗਿਆ। ਉਹ ਐਰਨ ਤੇ ਗੁਰੂ ਸਾਹਿਬ ਦੀ ਇਸ ਜਗ੍ਹਾ ਤੇ ਸੁਸ਼ੋਭਿਤ ਹੈ।
ਦੋਸਤੋ, ਹੁਣ ਆਪਾਂ ਚੱਲਦੇ ਹਾਂ ਇੱਥੋਂ ਫੂਲ ਪਿੰਡ ਵੱਲ ਨੂੰ, ਉੱਥੇ ਇਤਿਹਾਸਕ ਕਿਲ੍ਹਾ ਦੇਖਦੇ ਹਾਂ। ਇਹ ਹੈ ਦੋਸਤੋ ਫੂਲ ਟਾਊਨ ਦਾ ਇਤਿਹਾਸਕ ਕਿਲ੍ਹਾ, ਜਿਹੜਾ ਕਿ ਖੰਡਰ ਬਣਦਾ ਜਾ ਰਿਹਾ ਹੈ। ਹਾਲਾਂਕਿ ਇਹਦੀ ਰਿਪੇਅਰ ਦਾ ਕੰਮ ਸ਼ੁਰੂ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਕਿ ਪੈੜਾਂ ਬੰਨੀਆਂ ਹੋਈਆਂ ਨੇ, ਪਰ ਇਹ ਕੰਮ ਕਈ ਸਾਲਾਂ ਤੋਂ ਵਿੱਚ ਹੀ ਛੱਡ ਦਿੱਤਾ ਗਿਆ। ਇਸ ਕਿਲ੍ਹੇ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਿਲ੍ਹੇ ਦਾ ਜਿਹੜਾ ਇਤਿਹਾਸ ਹੈ ਉਹ ਬਾਬਾ ਫੂਲਾ ਜੀ ਦੇ ਨਾਲ ਜੁੜਦਾ ਹੈ। ਇਹਦਾ ਨਿਰਮਾਣ ਫੂਲਕੀਆਂ ਬੰਸ ਦੇ ਮੁਖੀ ਬਾਬਾ ਫੂਲਾ ਜੀ ਨੇ ਕਰਵਾਇਆ ਸੀ। ਉਸ ਵੇਲੇ ਉਹਨਾਂ ਨੇ ਇਸ ਨੂੰ ਕੱਚੇ ਕਿਲ੍ਹੇ ਦੇ ਰੂਪ ਦੇ ਵਿੱਚ ਬਣਾਇਆ ਸੀ, ਪਰ ਬਾਅਦ ਦੇ ਵਿੱਚ ਨਾਭਾ ਰਿਆਸਤ ਦੇ ਮਹਾਰਾਜਾ ਨੇ ਇਸ ਨੂੰ ਪੱਕਾ ਕਰਵਾਇਆ। ਕਿਲ੍ਹੇ ਦੇ ਕਰੀਬ ਚਾਰ ਸੌ ਗਜ ਦੀ ਦੂਰੀ 'ਤੇ ਇੱਕ ਮਹਾਰਾਜਾ ਮਹਾਰਾਣੀ ਚੰਦ ਕੌਰ ਦੀ ਯਾਦ ਦੇ ਵਿੱਚ ਇੱਕ ਸਰੋਵਰ ਤੇ ਹਵਾ ਮਹਿਲ ਦਾ ਨਿਰਮਾਣ ਕੀਤਾ ਗਿਆ ਸੀ। ਅਤੇ ਇਸ ਦੀ ਖਾਸ ਗੱਲ ਇਹ ਸੀ ਕਿ ਉੱਥੇ ਜਾਣ ਦੇ ਲਈ ਇੱਕ ਸੁਰੰਗ ਸੀ, ਜੋ ਮਹਾਰਾਣੀਆਂ ਇੱਥੋਂ ਦੀ ਅੰਡਰਗਰਾਊਂਡ ਉਸ ਸਰੋਵਰ ਤੱਕ ਪਹੁੰਚ ਜਾਂਦੀਆਂ ਸੀ। ਕਿਲ੍ਹੇ ਦੇ ਵਿੱਚ ਬਣੀ ਬਾਰਾਂਦਰੀ ਦੇ ਵਿੱਚ ਲੱਕੜ ਦਾ ਜਿਹੜਾ ਕੰਮ ਹੈ, ਉਹਦੀ ਮੀਨਾਕਾਰੀ ਬੜੀ ਕਮਾਲ ਦੀ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਉਹਦੀ ਸੰਭਾਲ ਨਹੀਂ ਹੋ ਰਹੀ। ਆਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਸਾਡਾ ਇਤਿਹਾਸ ਹੈ ਉਹ ਖੰਡਰ ਬਣਦਾ ਜਾ ਰਿਹਾ ਹੈ। ਕਿੰਨੀ ਸੋਹਣੀ ਇਮਾਰਤ ਉਸ ਵੇਲੇ ਦੀ, ਪਰ ਹੁਣ ਖੰਡਰ ਹੋ ਗਈ ਹੈ। ਰਹਿੰਦੀ ਕਸਰ ਪੰਜਾਬ ਸਰਕਾਰ ਨੇ ਵੀ ਕੱਢ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਇੱਕ ਬਹੁਤ ਹੀ ਸੋਹਣੀ ਬਾਰਾਂਦਰੀ ਜਿਹੜੀ ਹੈਗੀ ਹੈ ਇਸ ਕਿਲ੍ਹੇ ਦੇ ਵਿੱਚ ਬਣਾਈ ਗਈ ਸੀ। ਇਹਦੀ ਸਾਂਭ ਸੰਭਾਲ ਕਰਨ ਦੀ ਜਗ੍ਹਾ 'ਤੇ ਇੱਕ ਵਾਰ ਇਹਦੀ ਰੈਨੋਵੇਸ਼ਨ ਕੀਤੀ ਗਈ ਅਤੇ ਉਦੋਂ ਇੱਥੇ ਬੀ ਡੀ ਪੀ ਓ ਦਫ਼ਤਰ ਜਿਹੜਾ ਹੈਗਾ ਸੀ ਉਹ ਖੋਲ੍ਹ ਦਿੱਤਾ ਗਿਆ, ਪਰ ਉਸ ਤੋਂ ਬਾਅਦ ਫਿਰ ਇਸ ਨੂੰ ਇਹਦੇ ਹਾਲ 'ਤੇ ਛੱਡ ਦਿੱਤਾ ਗਿਆ। ਇੱਥੇ ਬਾਬਾ ਫੂਲਾ ਜੀ ਦੇ ਚੁੱਲ੍ਹੇ ਨੇ, ਜਿੱਥੇ ਲੋਕ ਆ ਕੇ ਸ਼ਰਧਾ ਦੇ ਨਾਲ ਨਤਮਸਤਕ ਹੁੰਦੇ ਨੇ ਅਤੇ ਕਈ ਤਰ੍ਹਾਂ ਦੀਆਂ ਇੱਥੇ ਮੰਨਤਾਂ ਵੀ ਕਰਦੇ ਨੇ। ਆਹ ਚੁੱਲ੍ਹੇ ਦੇਖ ਸਕਦੇ ਹੋ ਉਸ ਸਮੇਂ ਦੇ ਬਣਾਏ ਹੋਏ। ਇੱਥੇ ਚੁੱਲ੍ਹੇ ਲੋਕ ਚੜ੍ਹਾਉਣ ਵੀ ਆਉਂਦੇ ਨੇ ਕਿ ਚੁੱਲ੍ਹਾ ਤਪਦਾ ਰਹੇ। ਇਸ ਤੋਂ ਇਲਾਵਾ ਇੱਥੋਂ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਜੋ ਵੀ ਇੱਥੋਂ ਦੇ ਲੋਕ ਇੱਥੇ ਬਾਬਾ ਫੂਲਾ ਜੀ ਤੋਂ ਆ ਕੇ ਮੰਗ ਕਰਦੇ ਨੇ ਤਾਂ ਉਹ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ।
ਫੂਲ ਟਾਊਨ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਇੱਥੇ ਜੋਤ ਲਗਾਉਂਦੇ ਨੇ ਤੇ ਆਪਣੀਆਂ ਮੰਨਤਾਂ ਇੱਥੋਂ ਜਿਹੜੇ ਹੈਗੀਆਂ ਨੇ ਉਹ ਮੰਗਦੇ ਨੇ ਤੇ ਲੋਕਾਂ ਦਾ ਇਹ ਮੰਨਣਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਇਹ ਮੰਨਤਾਂ ਨੇ ਉਹ ਕਿਤੇ ਨਾ ਕਿਤੇ ਪੂਰੀਆਂ ਹੁੰਦੀਆਂ ਨੇ। ਆ ਜਿੱਥੇ ਤੁਸੀਂ ਬਾਈ ਜੀ ਮੱਥਾ ਟੇਕਿਆ, ਕੀ ਜਗ੍ਹਾ ਹੈਗੀ ਜੀ?
ਜੀ। ਇਹ ਬਾਬਾ ਫੂਲ ਜੀ ਦਾ ਸਥਾਨ ਹੈ ਜੀ। ਇੱਥੇ ਪਹਿਲਾਂ ਕਿਲ੍ਹਾ ਸੀਗਾ ਇਹ ਪੁਰਾਣੇ ਮਹਾਰਾਜ ਦਾ ਜੀ, ਆਪਣੇ ਜਿਹੜੇ ਰਾਜੇ ਹੁੰਦੇ ਸੀਗੇ ਜੀ, ਉਹਨਾਂ ਦਾ ਕਿਲ੍ਹਾ ਸੀਗਾ ਜੀ। ਇੱਥੇ ਇਹਨਾਂ ਨੇ ਪਿੰਡ ਬੰਨਿਆ ਸੀਗਾ ਆਪਣਾ ਬਾਬਾ ਫੂਲ ਜੀ ਨੇ ਜੀ। ਤੇ ਇਹ ਆਪਣੇ ਸੰਤਾਂ ਦੀ ਨਾ ਇੱਥੇ ਸੇਵਾ ਕਰਦੇ ਹੁੰਦੇ ਸੀ ਮਹਾਰਾਜ ਵਾਲੀ, ਜਿਹੜਾ ਆਪਣਾ ਇੱਥੋਂ ਫੂਲ ਤੋਂ ਮਹਾਰਾਜ ਨੂੰ ਕੱਚਾ ਰਾਹ ਜਾਂਦਾ ਜੀ, ਹੁਣ ਵੈਸੇ ਉਹ ਸੜਕ ਪੱਕੀ ਬਣ ਗਈ। ਉੱਥੇ ਨਾ ਸੰਤ ਸੇਵਾ ਕਰਦੇ ਹੁੰਦੇ ਸੀ, ਜਗ੍ਹਾ ਉਹਨਾਂ ਦੀ ਬਣੀ ਵੀ ਉੱਥੇ, ਤੇ ਲੋਕ ਵਿੱਚ ਹੁਣ ਵੀ ਅਹ ਸ਼ਰਧਾ ਰੱਖਦੇ ਆ, ਉੱਥੇ ਮੱਥਾ ਟੇਕਦੇ ਆ। ਉੱਥੇ ਇਹਨਾਂ ਨੂੰ ਇਹ ਮਹਾਰਾਜ ਦੇ ਸੀਗੇ ਜੰਮਪਲ ਜੀ ਬਾਬਾ ਫੂਲ ਜੀ, ਉੱਥੇ ਉਹਨਾਂ ਨੂੰ ਇਹ ਦੁੱਧ ਦੱਧ ਛਕਾਉਂਦੇ ਹੁੰਦੇ ਸੀ ਆ ਕੇ ਜੀ।
ਅੱਛਾ।
ਤੇ ਕਾਫੀ ਟਾਈਮ ਦੀ ਤਪੱਸਿਆ ਤੋਂ ਬਾਅਦ ਇਹਨਾਂ ਨੇ ਮੰਨ ਲਓ ਵੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਇਹਨੂੰ ਵਰਦਾਨ ਦਿੱਤਾ ਸੀ, ਜਿਹੜਾ ਪਿੰਡ ਹੀ ਫੂਲ ਇਹ ਇਹਨਾਂ ਨੇ ਬੰਨਿਆ ਸੀਗਾ ਬਾਬਾ ਫੂਲ ਨੇ ਜੀ।
ਅੱਛਾ, ਤੇ ਇੱਥੇ ਕੀ ਮਾਨਤਾ ਹੈਗੀ ਆ?
ਮਾਨਤਾ ਵੈਸੇ ਲੋਕਾਂ ਦੇ ਪਾਸ ਹੁਣ ਸੇਵਾ ਵਗੈਰਾ ਕਰਦੇ ਜੀ, ਇੱਥੇ ਆ ਕੇ ਮੱਥਾ ਟੇਕਦੇ ਆ। ਇਹਨਾਂ ਨੇ ਪਿੰਡ ਬੰਨਿਆ ਦਾ ਕਰਕੇ ਵੀ ਬਾਬਾ ਫੂਲ ਦੇ ਨਾਮ ਤੇ ਇਹ ਪਿੰਡ ਫੂਲ ਰੱਖਿਆ ਗਿਆ ਜੀ। ਜੀ।
ਤੇ ਇੱਕ ਉਹ ਕਾਫੀ ਚੁੱਲ੍ਹੇ ਵਗੈਰਾ ਪਏ ਨੇ ਇੱਥੇ, ਉਹ ਉਹ ਜਿਹੜੇ ਚੁੱਲ੍ਹੇ ਇੱਥੇ ਜਾਂ ਕਿਵੇਂ ਆ?
ਹਾਂ, ਉਹ ਚੁੱਲ੍ਹਿਆਂ ਦੇ ਉਹਨਾਂ ਬਾਰੇ ਉਹਨਾਂ ਬਾਰੇ ਜਿੱਥੇ ਕੁ ਤੱਕ ਸਾਨੂੰ ਪਤਾ ਜੀ, ਸਾਡੇ ਬਜ਼ੁਰਗਾਂ ਤੋਂ ਪਤਾ ਲੱਗਿਆ, ਤੇ ਉਹ ਕਹਿਣ ਦਾ ਮਤਲਬ ਤਾਂ ਵੀ ਐਂ ਵੀ ਉਹ ਸੱਤ ਚੁੱਲ੍ਹੇ ਗਿਣਤੀ ਚ ਆਉਂਦੇ ਆ, ਪਰ ਉਹ ਅੱਜ ਤੱਕ ਕੋਈ ਗਿਣ ਨਹੀਂ ਸਕਿਆ।
ਅੱਛਾ।
ਕਦੇ ਤਾਂ ਉਹ ਗਿਣਤੀ 'ਚ ਚੌਦਾਂ ਹੋ ਜਾਂਦੇ ਆ, ਕਦੇ ਉਹ ਸੱਤ ਤੋਂ ਘੱਟ ਜਾਂਦੇ ਜੀ। ਵੀ ਇਤਿਹਾਸਕ ਦੇ ਹਿਸਾਬ ਤੇ ਜਿਹੜੇ ਆਪਾਂ ਦੱਸ ਸਕੀਏ ਵੀ ਉਹ ਸ- ਅਹ ਸੱਤ ਚੁੱਲ੍ਹੇ ਹੀ ਦੱਸੇ ਗਏ ਨੇ, ਪਰ ਅੱਜ ਤੱਕ ਉਹ ਗਿਣਤੀ ਨਹੀਂ ਕਰ ਸਕੇ ਜੀ ਉਹਨਾਂ ਦੀ।
ਅ- ਅ- ਨਾਂ ਕੀ ਹੈ ਬਾਈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਲੈਣੀ ਜੋ ਹਾਲਤ ਆ, ਕਬੂਤਰ ਹੀ ਕਬੂਤਰ ਬੈਠੇ ਤਾਂ ਛੱਤ ਤੇ। ਨਾ ਕੋਈ ਭਰਿੰਡਾਂ ਦਾ ਕੋਈ ਗੱਲ ਨਹੀਂ। ਬੜਾ ਹਨੇਰਾ ਹੈ ਅੰਦਰ, ਭਰਿੰਡਾਂ ਭਰੁੰਡਾਂ ਨਾ ਹੋਣ ਇੱਥੇ। ਛੱਤੇ ਆ, ਛੱਤੇ ਬਹੁਤ ਲੱਗੇ ਪਏ ਆ। ਚਿਮਟ ਚਿਮਟ ਜਾਣਗੀਆਂ। ਕੀ ਹੋ ਗਿਆ?
ਫੂਲ ਤੋਂ ਚੱਲ ਕੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਗਿੱਲ ਕਲਾਂ। ਇੱਥੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸਥਿਤ ਹੈ ਤੇ ਆਜੋ ਇੱਥੋਂ ਦਾ ਜਾਣਦੇ ਹਾਂ ਇਤਿਹਾਸ। ਇੱਥੇ ਵੀ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਪਹੁੰਚੇ ਸੀ ਤੇ ਕਾਫੀ ਸਮਾਂ ਇੱਥੇ ਰੁਕੇ ਸੀ ਤੇ ਆਜੋ ਇੱਥੋਂ ਦਾ ਇਤਿਹਾਸ ਕਰਦੇ ਹਾਂ ਸਰਵਣ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਜਗ੍ਹਾ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਇੱਥੇ ਜਦੋਂ ਆਪਣੇ ਮਹਾਰਾਜ ਜੰਗ ਲੜੀ ਸੀਗੀ, ਉਦੋਂ ਇੱਥੇ ਝਿੜੀ ਹੁੰਦੀ ਸੀਗੀ, ਪਾਣੀ ਦਾ ਠਹਿਰਾਅ ਸੀਗਾ, ਸਿੰਘ ਫੌਜ ਇੱਥੇ ਬੈਠੀ ਸੀਗੀ। ਪਿੰਡ ਗਿੱਲ ਕਲਾਂ, ਗਿੱਲ ਕਲਾਂ ਤੋਂ ਬਾਹਰਲੇ ਪਾਸੇ ਝਿੜੀ ਹੁੰਦੀ ਸੀਗੀ। ਉਦੋਂ ਗੁਰੂ ਹਰਗੋਬਿੰਦ ਸਾਹਿਬ ਇੱਧਰੋਂ ਫਿਰਦੇ ਫਿਰਦੇ ਮਗਰ ਫੌਜ ਲੱਗੀ ਹੋਈ ਸੀਗੀ ਪਠਾਣਾਂ ਦੀ। ਸੋ ਇਹ ਜਗ੍ਹਾ ਦੇਖ ਕੇ ਇੱਥੇ ਬੈਠੇ, ਇੱਥੇ ਲੰਗਰ ਦਾ ਪ੍ਰਬੰਧ ਹੁੰਦਾ ਸੀਗਾ। ਬਵੰਜਾ ਦਿਨ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਰਹੇ। ਮਹਾਰਾਜ ਇੱਥੋਂ ਦਸ ਕਿਲੋਮੀਟਰ ਤੇ ਹੈ, ਉੱਥੇ ਜੰਗ ਲੜੀ ਸੀਗੀ, ਲੱਲਾ ਬੇਗ ਦਾ ਸਿਰ ਵੱਢਿਆ ਸੀਗਾ, ਪੈਂਤੀ ਹਜ਼ਾਰ ਫੌਜ ਦੇ ਨਾਲ ਸਿੰਘ ਲੜੇ ਸੀਗੇ ਤੇ ਪਠਾਣਾਂ ਨੂੰ ਮਾਰ ਪਾਈ, ਜਿੱਤ ਹੋਈ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਬਵੰਜਾ ਦਿਨ ਇੱਥੇ ਤਪੱਸਿਆ ਕੀਤੀ। ਇਸ ਪਿੰਡ ਨੂੰ ਗੁਰੂ ਹਰਗੋਬਿੰਦ ਸਿੰਘ ਜੀ ਦਾ ਬਾਰਾ ਹੈਗੇ ਵੀ ਜੇ ਕੋਈ ਕਿਸੇ ਦੇ ਸੱਪ ਲੜਦਾ ਹੈਗਾ ਤਾਂ ਗਿੱਲ ਕਲਾਂ ਦੀ ਜੂਹ 'ਚ ਉਹਦਾ ਨੁਕਸਾਨ ਨਹੀਂ ਹੁੰਦਾ, ਉਹ ਮਰਦਾ ਨਹੀਂ, ਉਹਦੀ ਡੈਥ ਨਹੀਂ ਹੁੰਦੀ ਗੀ। ਇਹ ਅੱਜ ਤੱਕ ਸਹੀ ਹੈਗਾ। ਸੋ ਗੁਰੂ ਹਰਗੋਬਿੰਦ ਸਿੰਘ ਜੀ ਦਾ ਘੋੜਿਆਂ ਦਾ ਦਸਾਲਾ ਵੀ ਇੱਥੇ ਪਿਆ ਹੈਗਾ, ਜਿਹੜਾ ਬਿਧੀ ਚੰਦ ਲੜ ਕੇ ਲੈ ਕੇ ਆਇਆ ਸੀਗਾ, ਪਠਾਣਾ ਤੋਂ ਖੋਹ ਕੇ ਲਿਆਇਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਦਾ ਕਮਰ ਕੱਸਾ ਹੈਗਾ, ਜਦੋਂ ਖਦਰਾਣੇ ਦੀ ਜੰਗ ਲੜ ਕੇ ਦਮਦਮਾ ਸਾਹਿਬ ਗਏ ਸੀਗੇ, ਉਦੋਂ ਸਾਡੇ ਪਿੰਡ ਦਾ ਮਿਸਤਰੀ ਉਹਨਾਂ ਦੇ ਨਾਲ ਰਹਿੰਦਾ ਸੀ, ਉਹਨਾਂ ਨੂੰ ਭੇਟ ਕੀਤਾ ਸੀ। ਉਹ ਇਸ ਟਾਈਮ ਗੁਰਦੁਆਰੇ ਵਿੱਚ ਸੁਸ਼ੋਭਿਤ ਹੈ। ਸੰਗਤਾਂ ਆਉਂਦੀਆਂ, ਦਰਸ਼ਨ ਕਰਦੀਆਂ, ਨਿਹਾਲੋ ਨਿਹਾਲ ਹੁੰਦੀਆਂ ਹੈਗੀਆਂ। ਇਹ ਗਿੱਲ ਕਲਾਂ ਪਿੰਡ ਰਾਮਪੁਰਾ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਚਾਰ ਕਿਲੋਮੀਟਰ ਚੜ੍ਹਦੀ ਵੱਲ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਥੈ ਤੂੰ ਸਮਰੱਥ ਜਿਥੈ ਕੋਈ ਨਾਹੀ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜੰਤ ਅੰਮ੍ਰਿਤ ਸੇਈ ਖਾਏ, ਕਰ ਮੈਂ ਉਹ ਪੁੰਨ ਗੁਰ ਗੋਬਿੰਦ ਗਾਹੇ।
ਇਹ ਦਸਾਲਾ ਸਾਹਿਬ ਹੈਗਾ ਗੁਰੂ ਹਰਗੋਬਿੰਦ ਸਾਹਿਬ ਦੇ ਘੋੜਿਆਂ ਵਾਲਾ। ਇਹ ਦੋ ਦਸਾਲੇ ਸੀਗੇ, ਪਠਾਣ ਦੇ ਆਉਂਦੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਉਦੋਂ ਰਾਸਤੇ ਖੋਹ ਕੇ ਲੈ ਗਏ ਸੀਗੇ, ਫਿਰ ਬਿਧੀ ਚੰਦ ਖੋਹ ਕੇ ਲੈ ਕੇ ਆਇਆ ਲੜ ਕੇ।
ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਕਮਰ ਕੱਸਾ ਹੈਗਾ, ਰੀਜਨਲ ਆ ਜਾਂ ਉਹੀ ਖੂਨ ਦੇ ਧੱਬੇ ਉਦੋਂ ਰੀਜਨਲ ਆ ਇਹ।
ਜਿਬਾ ਜਪ ਨਾਉ। ਨੇਤਰੀ ਸਤਿਗੁਰ ਵੇਖਣਾ ਸਰਵਣੀ ਸੁਣੈ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਏ ਵਤ ਦੇ। ਜਗ ਮੈਂ ਉਤਮ ਕਾਢੀਐ ਬਿਰਲੇ ਕੀ ਕੇ। ਮਹਲਾ ਪੰਜਵਾਂ। ਰਖੇ ਰਖਨ ਹਾਰ।